ਵਾਗੁਰੂ ਤੇਗ ਬਹਾਦਰ ਹਿੰਦੀ ਚਾਦਰ ਸ਼ਾਂਤੀ ਪੁੰਜ ਪ੍ਰੇਮ ਦੇ ਸਾਗਰ ਕੀਤਾ ਸਿੱਖੀ ਸਿਦਕ ਉਜਾਗਰ ਹੋਇਆ ਧਰਮ ਦਾ ਜਦੋਂ ਨਿਰਾਦਰ ਜ਼ਾਲਿਮ ਮੌਰੰਗ ਜ਼ੇਬ ਨੇ ਹਿੰਦੂਆਂ ਦੇ ਜੰਜੂ ਲਾ ਕੇ ਕਤਲੇਆਮ ਮਚਾ ਦਿੱਤਾ ਲਾਲ ਕਿਲੇ ਦੀਆਂ ਲਾਲ ਦੀਵਾਰਾਂ ਦਿਲ ਡਹਿਲਾ ਦਿੱਤਾ ਚਾਂਦਨੀ ਚੌਕ ਦਿੱਲੀ ਵਿੱਚ ਕਾਜ਼ੀ ਹੁਕਮ ਸੁਣਾ ਦਿੱਤਾ ਸਿਰ ਧੜ ਤੋਂ ਕਰੋ ਅਲੱਗ ਜਦੋਂ ਇਹ ਫਤਵਾ ਨਾ ਦਿੱਤਾ ਉਸੇ ਵੇਲੇ ਸਿਸ ਗੁਰੂ ਨੇ ਪੇਟ ਚੜਾ ਦਿੱਤਾ ਕਸ਼ਮੀਰੀ ਪੰਡਤਾਂ ਨਾਲ ਕੀਤਾ वचन निबादत ਫੇਰ ਗੁਰੂ ਗੋਬਿੰਦ ਰਿਆ ਸਰਬੰਸ ਲੋਟਾ ਦਿੱਤਾ ਗਿੱਦੜੋ ਸ਼ੇਰ ਬਣਾ ਦਿੱਤਾ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਆਪ ਜੀ ਦੀ ਆਪ ਜੀ ਦੇ ਪਰਿਵਾਰ ਦੀ ਆਪ ਜੀ ਦੇ ਸ਼ਹੀਦਾਂ ਮੁਰਿਦਾਂ ਦੀ ਲਾਸਾਨੀ ਕੁਰਬਾਨੀ ਦਾ ਦੇਣਾ ਅਸੀਂ ਕੋਈ ਵੀ ਨਹੀਂ ਦੇ ਸਕਾਂਗੇ ਅਸੀਂ ਤੁਹਾਡੇ ਰਿਣੀ ਹਾਂ ਤੇ ਹਮੇਸ਼ਾ ਰਿਣੀ ਰਹਾਂਗੇ ਸਾਡੇ ਉੱਤੇ ਕਿਰਪਾ ਕਰਨੀ ਸਾਡੇ ਉੱਤੇ ਮਿਹਰ ਕਰਨੀ ਕਿਉਂਕਿ ਆਪ ਜੀ ਦੇ ਬਚਨੇ ਜਾਉ ਤੋ ਪ੍ਰੇਮ ਖੇਲਰ ਕਾ ਚਾਉ ਸਿਰ ਤਰ ਤਲੀ ਗਲੀ ਮੋਰੀ ਜਾਓ ਸਿਰ ਤਰ ਤਲੀ ਗਲੀ ਮੋਰੀ ਜਾਓ ਸਿਰ ਤਰ ਤਲੀ ਗਲੀ ਮੋਰੀ ਜਾਓ ਵਾਈਗੋ ਜੀ ਕਾ ਖਾਲਸਾ ਵਾਈਗੋ ਜੀ ਕੀ ਫਤ